ਹਾਂਜੀ, ਸਵਾਗਤ ਹੈ ਜੀ ਸਾਡੇ YouTube channel ਤੇ Facebook page Singh Sabha ਦੇ ਉੱਪਰ। ਹਮੇਸ਼ਾ ਦੀ ਤਰ੍ਹਾਂ ਅੱਜ ਇੱਕ ਖਾਸ ਪ੍ਰੋਗਰਾਮ ਲੈ ਕੇ ਤੁਹਾਡੇ ਰੂਬਰੂ ਹੋਣ ਜਾ ਰਹੇ ਹਾਂ। ਔਰਤ ਇੱਕ ਅਜਿਹਾ ਵਿਸ਼ਾ ਆ ਜਿਹਨੂੰ ਆਮ ਤੌਰ ਤੇ ਕੋਈ ਦੂਣੀ ਨਜ਼ਰ ਤੋਂ ਵੇਖਦਾ ਆ, ਕੋਈ ਕਿਵੇਂ ਵੇਖਦਾ ਆ। ਤੁਲਸੀਦਾਸ ਨੇ ਵੀ ਔਰਤ ਨੂੰ ਲਿਖਿਆ ਕਿ ਔਰਤ ਦੇ ਪ੍ਰਤੀ ਕਿ ਢੋਲ ਗਵਾਰ ਸ਼ੂਦਰ ਪਸ਼ੂ ਨਾਰੀ, ਇਹ ਸਭ ਤਾੜਨ ਕੇ ਅਧਿਕਾਰੀ। ਜਿਹੜਾ ਉਹਦਾ ਪੰਜਾਬੀ ਦਾ ਜਿਹੜਾ ਇਹ ਬਣਦੀ ਹੈ ਕੋਟੇਸ਼ਨ ਉਹਦਾ। ਔਰਤ ਨੂੰ ਅੱਜ ਤੱਕ ਵੀ ਨੀਵਿਆਂ ਹੀ ਜਾਣਿਆ ਗਿਆ, ਨੀਵਿਆਂ ਹੀ ਸਮਝਿਆ ਗਿਆ। ਕਿਸੇ ਨੂੰ ਕਿਸ ਰੂਪ ਦੇ ਵਿੱਚ ਵੇਖਿਆ, ਕਿਸੇ ਨੇ ਕਿਸ ਰੂਪ ਦੇ ਵਿੱਚ ਵੇਖਿਆ। ਪਰ ਔਰਤ ਇੱਕ ਜਨਨੀ ਆ, ਇੱਕ ਮਾਂ ਆ, ਇੱਕ ਭੈਣ ਆ, ਇੱਕ ਪਤਨੀ ਆ, ਇੱਕ ਧੀ ਆ। ਉਸ ਰੂਪ ਦੇ ਵਿੱਚ ਵੀ ਔਰਤ ਨੂੰ ਉਹਦਾ ਬਣਦਾ ਮਾਣ ਸਨਮਾਨ ਅਜੇ ਤੱਕ ਵੀ ਨਹੀਂ ਦਿੱਤਾ ਗਿਆ। ਭਾਵੇਂ ਥੋੜ੍ਹਾ ਜਿਹਾ ਅੱਗੇ ਉਹਨਾਂ ਨੂੰ ਵੇਖਿਆ ਜਾ, ਅੱਗੇ ਹੋ ਰਹੀਆਂ ਉਹ ਆਪਣੀ ਕਾਬਲੀਅਤ ਸਦਕਾ, ਪਰ ਓਨਾ ਨਹੀਂ ਉਹਨਾਂ ਨੂੰ ਮਾਣ ਸਨਮਾਨ ਦਿੱਤਾ ਗਿਆ। ਅੱਜ ਸਾਡੇ ਨਾਲ ਇਸੇ ਵਿਸ਼ੇ ਦੇ ਨਾਲ ਸੰਬੰਧਿਤ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੋਫੈਸਰ Inder Singh Ghagga ਜੀ ਸਾਡੇ ਨਾਲ ਜੁੜੇ ਨੇ ਇਸ ਵਿਸ਼ੇ ਦੀ ਬਾਬਤ। ਸਵਾਗਤ ਹੈ ਪ੍ਰੋਫੈਸਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਪੂ ਜੀ, ਜਿਹੜੀ ਔਰਤ ਦੀ ਗੱਲ ਆ, ਜਦੋਂ ਔਰਤ ਦੀ ਗੱਲ ਅਸੀਂ ਕਰਦੇ ਆ, ਕੋਈ ਵੀ ਮਜ਼ਹਬ ਲੈ ਲਈਏ, ਕੋਈ ਵੀ ਧਰਮ ਲੈ ਲਈਏ, ਕੋਈ ਵੀ ਖਿੱਤਾ ਲੈ ਲਈਏ, ਕਿਸੇ ਦੇ ਵਿੱਚ ਵੀ ਔਰਤ ਨੂੰ ਜਿਹੜਾ ਉਹਦਾ ਬਣਦਾ ਮਾਣ ਸਨਮਾਨ ਨਹੀਂ ਦਿੱਤਾ ਗਿਆ, ਉਹਦੇ ਨਾਲ ਉਦਾਂ ਦੇ ਲਫ਼ਜ਼ ਜੋੜ ਦਿੱਤੇ ਗਏ। ਭਾਵੇਂ ਅੱਜ ਗਾਲਾਂ ਦੇ ਰੂਪ ਦੇ ਵਿੱਚ ਵੇਖ ਲਓ ਜਾਂ ਕਿਸੇ ਰੂਪ ਦੇ ਵਿੱਚ ਵੇਖ ਲਓ, ਔਰਤ ਨੂੰ ਹਮੇਸ਼ਾ ਦੂਣੀ ਨਜ਼ਰ ਤੋਂ ਹੀ ਵੇਖਿਆ ਜਾਂਦਾ ਕਿ ਉਹਨਾਂ ਨੂੰ ਕੋਈ ਵੀ ਜਿਹੜਾ ਕਦੋਂ ਵੀ ਕੋਈ ਉਹਨੂੰ ਔਰਤ ਨੂੰ ਹਮੇਸ਼ਾ ਗਾਲਾਂ ਦਾ, ਇੱਕ ਪੈਰ ਦੀ ਜੁੱਤੀ, ਉਸ ਤਰੀਕੇ ਦੇ ਨਾਲ ਸਮਝਿਆ ਗਿਆ। ਇਹ ਅਸਲ ਦੇ ਵਿੱਚ ਕੀ ਕਾਰਨ ਆ ਵੀ ਔਰਤ ਨੂੰ ਹਮੇਸ਼ਾ ਨੀਵਿਆਂ ਹੀ ਰੱਖਿਆ ਗਿਆ ਕਿ ਮਰਦ ਹੀ ਸਭ ਕੁਝ ਕਰ ਸਕਦਾ, ਔਰਤ ਨੀਵੀਂ ਆ? ਇਹਦੇ ਵਿੱਚ ਕੀ ਕਾਰਨ ਹੋ ਸਕਦੇ ਆ ਜੀ? ਜੀ।
ਇਹ ਜੀ ਇੱਕ ਤਰ੍ਹਾਂ ਦਾ ਮਨੋਵਿਗਿਆਨਕ ਕਾਰਨ ਚੱਲ ਰਿਹਾ ਹੈ। ਇਹ ਪਸ਼ੂਆਂ ਦੇ ਵਿੱਚ ਵੀ ਹੈ, ਇਨਸਾਨਾਂ ਦੇ ਵਿੱਚ ਵੀ ਹੈ। ਆਪਣੀ ਹਉਮੈ ਨੂੰ ਪੱਠੇ ਪਾਣੇ, ਆਪਣੀ ਧੌਂਸ ਜਮਾਣੀ, ਦੂਜਿਆਂ ਤੇ ਹੁਕਮ ਚਲਾਉਣਾ ਤੇ ਆਪਣਾ ਕਬੀਲਾ ਕਾਇਮ ਕਰ ਲੈਣਾ ਤੇ ਉਹਦਾ ਮਾਲਕ ਬਣ ਜਾਣਾ ਤੇ ਕਬੀਲੇ ਤੋਂ ਹੀ ਅੱਗੇ ਵਧਦੇ ਹੋਏ ਹੌਲੀ ਹੌਲੀ ਪਸ਼ੂ ਬਿਰਤੀ 'ਚ ਵੀ ਅਸੀਂ ਦੇਖ ਸਕਦੇ ਹਾਂ ਤੇ ਮਨੁੱਖਾਂ ਦੇ ਵਿੱਚ ਰਾਜ ਵੀ ਸ਼ੁਰੂ ਦੇ ਵਿੱਚ ਇਸੇ ਤਰ੍ਹਾਂ ਸਥਾਪਿਤ ਹੋਏ ਨੇ। ਉਹ ਆਪਣੀ ਕਬੀਲੇ ਨੂੰ, ਆਪਣੇ ਲੋਕਾਂ ਨੂੰ ਪਹਿਲਾਂ ਪੈਰਾਂ ਥੱਲੇ ਰੋਲਿਆ ਗਿਆ, ਲਤਾੜਿਆ ਗਿਆ, ਉਹਨਾਂ ਦੇ ਹੱਕ ਖੋਹੇ ਗਏ ਤੇ ਉਹਨਾਂ ਨੂੰ ਡਰਾਇਆ ਗਿਆ ਤੇ ਜਿਹੜਾ ਬਹੁਤਾ ਅੜਿਆ ਤੇ ਉਹਨੂੰ ਕਤਲ ਵੀ ਕੀਤਾ ਗਿਆ। ਤੋ ਆਪਣਾ ਰਾਜ ਸਥਾਪਿਤ ਕਰਕੇ ਮਨੁੱਖ ਨੂੰ ਜਾਂ ਜੀਵ ਨੂੰ ਇੱਕ ਤਰ੍ਹਾਂ ਦਾ ਹਉਮੈ ਨੂੰ ਪੱਠੇ ਪੈਂਦੇ ਨੇ ਕਿ ਮੈਂ ਬਹੁਤ ਮਹਾਨ ਹਾਂ।
ਤਾਂ ਇਹ ਤਾਂ ਹੋ ਗਈਆਂ ਪੁਰਾਤਨ ਸਮੇਂ ਦੀਆਂ ਗੱਲਾਂ, ਪਰ ਇਹ ਮਾਨਸਿਕ ਬਣਤਰ ਪਸ਼ੂ ਪੁਣੇ ਦੇ ਵਿੱਚ ਤਾਂ ਅੱਜ ਵੀ ਮੌਜੂਦ ਹੈ। ਤੇ ਪਸ਼ੂਆਂ ਦੇ ਵਿੱਚ ਜਿਹੜੇ ਜੰਗਲਾਂ 'ਚ ਪਸ਼ੂ ਰਹਿੰਦੇ ਨੇ, ਉਹਨਾਂ ਦੇ ਵਿੱਚ ਬਕਾਇਦਾ ਗਰੁੱਪ ਬਣੇ ਹੁੰਦੇ ਨੇ। ਉਹਨਾਂ ਗਰੁੱਪਾਂ ਦਾ ਇੱਕ ਕੋਈ ਮੁਖੀ ਹੁੰਦਾ ਹੈ ਜਿਹੜਾ ਸਾਰਿਆਂ ਨੂੰ ਆਪਣੇ ਅਧੀਨ ਰੱਖ ਕੇ ਖੁਸ਼ੀ ਮਹਿਸੂਸ ਕਰਦਾ ਹੈ। ਗਰੁੱਪ ਦਾ ਇੱਕ ਤਾਂ ਪੁਰਾਣੇ ਜ਼ਮਾਨੇ 'ਚ ਫਾਇਦਾ ਸੀ, ਉਹ ਇਹ ਸੀ ਕਿ ਦੂਜੇ ਕਿਸੇ ਹੋਰ ਵਿਰੋਧੀ ਗਰੁੱਪ ਤੋਂ ਬਚਣ ਦਾ ਆਪਣੇ ਆਪ ਨੂੰ ਇੱਕ ਢੰਗ ਸੀ ਕਿ ਆਪਣੀ ਤਾਕਤ ਬਣਾਓ ਤੇ ਤਕੜੇ ਹੋਵੋ ਤੇ ਦੂਜਿਆਂ ਨਾਲ ਮੁਕਾਬਲਾ ਕਰਨ ਵਾਸਤੇ ਜੇ ਉਹ ਮਾਰਨ ਆ ਪੈਂਦੇ ਨੇ ਤਾਂ ਕਿਵੇਂ ਬਚਾਉਣਾ, ਇੱਕ ਤਾਂ ਇਹ ਤਰੀਕਾ ਸੀ। ਪਰ ਹੁਣ ਜਦੋਂ ਕਿ ਇਨਸਾਨਾਂ ਦੇ ਵਿੱਚ ਲੋਕਤੰਤਰ ਚੱਲ ਰਿਹਾ ਹੈ, ਇੱਥੇ ਐਡਾ ਵੱਡਾ ਕੋਈ ਖਤਰਾ ਨਹੀਂ ਸੀ, ਪਰ ਉਹ ਮਾਨਸਿਕ ਬਣਤਰ ਸਾਡੀ ਅਜੇ ਤੱਕ ਉਸੇ ਤਰ੍ਹਾਂ ਹੀ ਚੱਲ ਰਹੀ ਹੈ। ਮਨੁੱਖ ਦੂਜੇ ਨੂੰ, ਭਾਵੇਂ ਉਹ ਆਦਮੀ ਹੈ ਤੇ ਭਾਵੇਂ ਕੋਈ ਹੋਰ ਹੈ, ਉਹਨੂੰ ਆਪਣਾ ਗੁਲਾਮ ਬਣਾ ਕੇ ਰੱਖਣਾ ਚਾਹੁੰਦਾ ਹੈ। ਤੇ ਆਦਮੀ ਤਾਂ ਲੜਾਈ ਝਗੜਾ ਕਰਕੇ ਜਾਂ ਹੋਰ ਕਾਰਨਾਂ ਕਰਕੇ ਇੱਕ ਦੂਜੇ ਤੋਂ ਆਜ਼ਾਦੀ ਕੁਝ ਹੱਦ ਤੱਕ ਲੈ ਲੈਂਦੇ ਨੇ, ਬਾਹਰ ਨਿਕਲ ਜਾਂਦੇ ਨੇ, ਪਰ ਔਰਤਾਂ ਨੇ ਤਾਂ ਆਪਣੇ ਘਰ ਦੇ ਵਿੱਚ ਰਹਿਣਾ ਹੁੰਦਾ ਹੈ ਤੇ ਉਹਨਾਂ ਨੂੰ ਮਨੁੱਖ ਆਜ਼ਾਦੀ ਦੇਣ ਨੂੰ ਅੱਜ ਤੱਕ ਤਿਆਰ ਨਹੀਂ ਹੈ। ਉਹ ਪੁਰਾਤਨ ਮਾਨਸਿਕਤਾ ਉਹਦੇ ਅੰਦਰ ਉਸੇ ਤਰ੍ਹਾਂ ਘਰ ਕਰੀ ਬੈਠੀ ਹੋਈ ਹੈ। ਤਾਂ ਇਹ ਜਿਹੜਾ ਕਿੰਨੀਆਂ ਸਾਰੀਆਂ ਚੀਜ਼ਾਂ ਨੇ, ਮੈਂ ਇੱਕ ਜਿਹੜੀ ਵੀਡੀਓ ਦੇਖ ਰਿਹਾ ਸੀ ਕਿਸੇ ਨੌਜਵਾਨ ਲੜਕੀ ਦੀ, ਉਹਨੂੰ ਪੱਤਰਕਾਰ ਨੇ ਪੁੱਛਿਆ, ਕਹਿੰਦਾ ਭੈਣ ਜੀ ਇਹ ਦੱਸੋ ਲੜਕੀਆਂ ਦੀ ਪੜ੍ਹਾਈ ਲਿਖਾਈ ਹੋਣੀ ਚਾਹੀਦੀ ਹੈ, ਵੱਡੇ ਅਹੁਦੇ ਤੇ ਜਾਣਾ ਚਾਹੀਦਾ ਕਿ ਨਹੀਂ ਚਾਹੀਦਾ, ਤੁਹਾਡੇ ਕੀ ਖਿਆਲ ਨੇ ਇਹਦੇ ਬਾਰੇ? ਉਹ ਲੜਕੀ ਕਹਿਣ ਲੱਗੀ ਲੜਕੀਆਂ ਨੂੰ ਪੜ੍ਹਾਉਣ ਦੀ ਬਿਲਕੁਲ ਲੋੜ ਨਹੀਂ ਹੈ, ਛੱਡੋ ਪਹਿਲਾਂ ਖਹਿੜਾ ਇਹਦਾ, ਕੀ ਕਰਨਾ ਪੜ੍ਹਾ ਕੇ। ਉਹ ਕਹਿਣ ਲੱਗੇ ਹੈ ਭੈਣ ਜੀ ਤੁਸੀਂ ਤਾਂ ਬਹੁਤ ਪੜ੍ਹੇ ਲਿਖੇ ਹੋ, ਇਸ ਤਰ੍ਹਾਂ ਦੀ ਟਿੱਪਣੀ ਤੁਸੀਂ ਕਿਉਂ ਕੀਤੀ ਹੈ? ਉਹ ਕਹਿੰਦੀ ਮੈਂ ਇਸ ਕਰਕੇ ਕੀਤੀ ਹੈ, ਜਦੋਂ ਕੋਈ ਲੜਕੀ ਪੜ੍ਹ ਰਹੀ ਹੈ, ਉਹ ਭਾਵੇਂ ਪੜ੍ਹਨ 'ਚ ਕਿਤਨੀ ਵੀ ਹੁਸ਼ਿਆਰ ਹੈ, ਜਦੋਂ ਕਿਤੇ ਮਾਂ ਪਿਓ ਦੀ ਮਰਜ਼ੀ ਹੋਵੇ ਕਿ ਇਹਦਾ ਵਿਆਹ ਕਰਨਾ ਹੈ, ਉਹਨੂੰ ਝੱਟ ਕਹਿ ਦਿੰਦੇ ਨੇ ਚੱਲ ਨੀ ਕੁੜੀਏ ਪੜ੍ਹਨੋਂ ਹਟ ਜਾ, ਤੇਰਾ ਅਸੀਂ ਵਿਆਹ ਕਰਨਾ ਹੈ, ਤੇ ਤੂੰ ਕਿਹੜੀ ਜੱਜ ਲੱਗਣਾ ਉੱਥੇ, ਤੇ ਘਰ ਦੇ ਵਿੱਚ ਜਾ ਕੇ ਦਾਲ ਰੋਟੀ ਉਹ ਬਣਾਉਣੀ ਹੈ, ਤੂੰ ਛੱਡ ਪੜ੍ਹਾਈ ਨੂੰ। ਕਹਿਣ ਲੱਗੀ ਤੁਸੀਂ ਸੋਚ ਕੇ ਦੇਖੋ ਉਸ ਲੜਕੀ ਦੇ ਉੱਤੇ ਮਨ ਤੇ ਕੀ ਗੁਜ਼ਰਦੀ ਹੈ, ਉਹਦੀਆਂ ਭਾਵਨਾਵਾਂ ਸਾਰੀਆਂ ਕੁਚਲੀਆਂ ਜਾਂਦੀਆਂ ਨੇ ਕਿ ਮੈਂ ਬਸ ਦਾਲ ਰੋਟੀ ਬਣਾਉਣ ਜੋਗੀ ਹੋ ਰਹਿ ਗਈ ਹਾਂ, ਹੋਰ ਮੇਰੀ ਪੜ੍ਹਾਈ ਲਿਖਾਈ ਦੀ ਇਨਸਾਨੀਅਤ ਦੀ ਕੋਈ ਕਦਰ ਹੀ ਨਹੀਂ ਹੈ।
ਹੂੰ
ਤਾਂ ਉਦੋਂ ਉਹਦਾ ਕੋਈ ਚਾਰਾ ਨਹੀਂ ਚੱਲਦਾ, ਉਹਨੂੰ ਸਿਰ ਸੁੱਟ ਕੇ ਹੰਝੂ ਬਹਾ ਕੇ ਆਪਣੀਆਂ ਭਾਵਨਾਵਾਂ ਨੂੰ ਮਾਰ ਕੇ ਉਹਨੂੰ ਆਪਣੇ ਮਾਤਾ ਪਿਤਾ ਦੀ ਗੱਲ ਮੰਨ ਕੇ ਜਿੱਥੇ ਕਹਿੰਦੇ ਨੇ ਉਸ ਰੱਸੇ ਨਾਲ ਉਹ ਬੰਨੇ ਜਾਣ ਨੂੰ ਆਪਣੇ ਆਪ ਨੂੰ ਪੇਸ਼ ਕਰਦੀ ਹੈ ਕਿ ਠੀਕ ਹੈ ਜੋ ਤੁਸੀਂ ਕਰਨਾ ਹੈ ਕਰ ਲਓ। ਤਾਂ ਕਹਿੰਦੀ ਮੈਂ ਇਸ ਕਰਕੇ ਕਹਿੰਦੀ ਆ, ਫਿਰ ਪੜ੍ਹਾਈਆਂ ਦਾ ਕੀ ਕਰਨਾ ਹੈ, ਸਾਨੂੰ ਪਸ਼ੂਆਂ ਵਾਂਗੂ ਜਿੱਥੇ ਜੀ ਕਰਦਾ ਤੋਰ ਦਿਆ ਕਰੋ, ਅਸੀਂ ਛੱਡ ਹੀ ਦਿੰਦੇ ਹਾਂ ਪੜ੍ਹਾਈਆਂ ਕਰਨੀਆਂ। ਇਹ ਬਹੁਤ ਵੱਡੀ ਮਨੁੱਖੀ ਸਮਾਜ ਤੇ ਉਸ ਲੜਕੀ ਦੀ ਕਰਾਰੀ ਚੋਟ ਸੀ ਕਿ ਲੜਕੀਆਂ ਨੂੰ ਬਰਾਬਰ ਦਾ ਅਧਿਕਾਰ ਮਿਲਣਾ ਚਾਹੀਦਾ, ਜਿਹੜਾ ਅੱਜ ਤੱਕ ਨਹੀਂ ਦਿੱਤਾ ਗਿਆ।
ਹੂੰ ਬਿਲਕੁਲ ਜੀ। ਜਿਵੇਂ ਕੁਝ ਸ਼ਬਦਾਂ ਦੀ ਆਪਣੀ ਇੱਕ ਮਹਾਨਤਾ ਹੁੰਦੀ ਆ, ਕੁਝ ਸ਼ਬਦ ਆਪਣੇ ਨਾਲ ਕੁਝ ਅਰਥ ਲੈ ਕੇ ਚੱਲਦੇ ਆ ਆਮ ਤੌਰ ਤੇ ਜੀ।
ਇਸੇ ਤਰੀਕੇ ਦੇ ਨਾਲ ਸਾਡੇ ਸਮਾਜ ਦੇ ਵਿੱਚ ਕੁਝ ਸ਼ਬਦ ਔਰਤ ਦੇ ਪ੍ਰਤੀ, ਲੜਕੀ ਦੇ ਪ੍ਰਤੀ ਇਦਾਂ ਦੇ ਹੁੰਦੇ ਆ, ਜਿਵੇਂ ਕੋਈ ਸਾਡੇ ਘਰ ਦੇ ਵਿੱਚ ਕੋਈ ਕਿਸੇ ਘਰ ਦੇ ਵਿੱਚ ਧੀ ਪੈਦਾ ਹੋਈ, ਉਹਨੂੰ ਅਸੀਂ ਧੀ ਕਹਿਣ ਦੀ ਬਜਾਏ ਉਹਨੂੰ ਅਸੀਂ ਕੁੜੀ ਲਫ਼ਜ਼ ਵਰਤ ਲਿਆ, ਜਾਂ ਬੇਟਾ ਪੈਦਾ ਹੋਇਆ ਤਾਂ ਉਹਨੂੰ ਅਸੀਂ ਮੁੰਡਾ ਕਹਿ ਲਿਆ। ਤਾਂ ਇਹ ਜਿਹੜੇ ਲਫ਼ਜ਼ਾਂ ਦਾ ਸਮਾਜ ਦੇ ਵਿੱਚ ਕੀ ਇਫੈਕਟ ਹੈਗਾ ਆ, ਵੀ ਕਿਉਂ ਜਿਹੜੇ ਇਹ ਸ਼ਬਦ ਇਹ ਹੋਂਦ ਦੇ ਵਿੱਚ ਆਏ ਤੇ ਕਿਵੇਂ ਜਿਹੜਾ ਇਹਦਾ ਪੱਖ ਇਹ ਰੱਖਿਆ ਜਾ ਸਕਦਾ ਜੀ? ਲੋਕਾਂ ਨੂੰ ਕੀ ਇਹ ਸ਼ਬਦ ਵਰਤਣੇ ਚਾਹੀਦੇ ਆ ਜਾਂ ਨਹੀਂ?
ਇੱਥੇ ਜੀ ਹੈਰਾਨੀ ਹੁੰਦੀ ਹੈ ਕਿ ਅਸੀਂ ਪੜ੍ਹਿਆ ਲਿਖਿਆ ਜ਼ਮਾਨਾ ਅੱਜ ਆ ਗਿਆ, ਸਮਾਜ ਬਹੁਤ ਵਿਕਸਿਤ ਹੋ ਗਿਆ, ਪਰ ਇਹਨਾਂ ਸ਼ਬਦਾਂ ਦਾ ਪਿਛੋਕੜ ਪਹਿਲੀ ਗੱਲ ਤਾਂ ਸਾਨੂੰ ਬਹੁਤੇ ਲੋਕਾਂ ਨੂੰ ਪਤਾ ਨਹੀਂ ਹੈ। ਜੇ ਪਤਾ ਲੱਗ ਵੀ ਗਿਆ ਤਾਂ ਉਹ ਇਹਨੂੰ ਛੱਡਣ ਨੂੰ ਤਿਆਰ ਨਹੀਂ ਹੈ, ਇਹਨੂੰ ਬਦਲਣ ਨੂੰ ਤਿਆਰ ਨਹੀਂ ਹੈ। ਇਹਦਾ ਪਿਛੋਕੜ ਹੈ ਕਿ ਪੁਰਾਣੇ ਸਮਿਆਂ 'ਚ ਲੜਕੀ ਨੂੰ ਇੱਕ ਕੂੜੇ ਦਾ ਢੇਰ ਸਮਝਿਆ ਜਾਂਦਾ ਸੀ, ਕੂੜਾ, ਭਾਵ ਕਿ ਕੂੜੇ ਦੇ ਢੇਰ ਤੇ ਕੂੜੀ ਹੈ ਇਹ, ਕੁੜੀ ਕੂੜੀ ਤੋਂ ਕੁੜੀ ਬਣਿਆ, ਕੂੜੇ ਦੇ ਢੇਰ, ਇਹ ਕੂੜੇ ਦੀ ਟੋਕਰੀ ਹੈ, ਇਹ ਕਿਸੇ ਕੰਮ ਦੀ ਨਹੀਂ। ਜਿਵੇਂ ਕੂੜੇ ਨੂੰ ਅਸੀਂ ਬਾਹਰ ਰੂੜੀ ਤੇ ਸੁੱਟ ਦਿੰਦੇ ਹਾਂ, ਤਾਂ ਇਸ ਤਰ੍ਹਾਂ ਪੁਰਾਤਨ ਸਮਿਆਂ 'ਚ ਲੜਕੀਆਂ ਨੂੰ ਜੰਮਦੀਆਂ ਨੂੰ ਹੀ ਮਾਰ ਕੇ ਬਾਹਰ ਕੂੜੇ 'ਚ ਸੁੱਟ ਆਉਂਦੇ ਸੀ। ਤੇ ਜੇ ਕਿਸੇ ਨੇ ਪੁੱਛਣਾ ਕਿ ਤੁਹਾਡੇ ਘਰ ਬੱਚਾ ਹੋਣਾ ਸੀ, ਉਹ ਕਿਵੇਂ ਬਣਿਆ, ਘਰਦਿਆਂ ਨੇ ਇਹੋ ਹੀ ਕਹਿਣਾ ਉਹ ਤਾਂ ਕੂੜਾ ਸੀ, ਹੁਣ ਕੂੜੀ ਸੀ ਤੇ ਉਹਦਾ ਕੀ ਕਰਨਾ ਹੈ, ਭਾਵ ਕਿ ਉਹ ਰੱਖਣ ਯੋਗ ਨਹੀਂ ਸੀ। ਇੱਕ ਤਾਂ ਇਹਦਾ ਇਹ ਕਾਰਨ ਹੈ। ਇੱਕ ਕੂੜ ਮਾਇਨੇ ਹੁੰਦਾ ਝੂਠ, ਤੇ ਜਿਵੇਂ ਗੁਰਬਾਣੀ 'ਚ ਵੀ ਆਉਂਦਾ ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਉਹ ਕੂੜ ਸ਼ਬਦ ਤੋਂ ਭਾਵ ਇਹਦੇ ਨਾਲ ਜੋੜਿਆ ਗਿਆ ਕਿ ਇਹ ਤਾਂ ਕੂੜ ਦੀ ਮੂਰਤ ਹੈ, ਕੂੜ ਦਾ ਸਰੀਰ ਹੈ, ਭਾਵ ਕਿ ਝੂਠ ਦੀ ਮੂਰਤੀ ਹੈ, ਇਹ ਤਾਂ ਝੂਠ ਨਾਲੇ ਭਰੀ ਪਈ ਹੈ ਤੇ ਜ਼ਿੰਦਗੀ ਨੂੰ ਸਾਡੀ ਨੂੰ ਬਰਬਾਦ ਹੀ ਕਰੇਗੀ। ਇਸ ਤਰ੍ਹਾਂ ਦੀਆਂ ਮਾਨਤਾਵਾਂ ਵੀ ਪ੍ਰਚਲਿਤ ਬੋਲੀ ਆਦਿਕ ਦੇ ਵਿੱਚ ਆ ਗਈਆਂ ਤੇ ਲੋਕੀ ਦੋਵੇਂ ਤਰੀਕੇ ਕਰਨ ਲੱਗ ਪਏ। ਤੇ ਗੁਰੂ ਨਾਨਕ ਸਾਹਿਬ ਨੇ ਤਾਂ ਇਹ ਇੱਕ ਭੰਡ ਸ਼ਬਦ ਵੀ ਵਰਤਿਆ ਹੋਇਆ। ਉਹ ਭੰਡ ਸ਼ਬਦ ਵੀ ਤਾਂ ਵਰਤਿਆ, ਇੱਕ ਤਾਂ ਹੈ ਜੇ ਚੰਗੇ ਇਨਸਾਨ ਆਪਾਂ ਹੋਈਏ, ਸਾਨੂੰ ਸਮਝ ਆ ਜਾਵੇ, ਤਾਂ ਇਹਦਾ ਮਤਲਬ ਹੈ ਭਾਂਡਾ, ਭਾਵ ਕਿ ਜਿੱਥੇ ਇਨਸਾਨ ਦੀ, ਬੱਚਿਆਂ ਦੀ, ਔਰਤ ਦੇ ਗਰਭ ਦੇ ਵਿੱਚ ਘਾੜਤ ਘੜੀ ਜਾਂਦੀ ਹੈ। ਜਿਵੇਂ ਕਿ ਇੱਕ ਫੈਕਟਰੀ ਦੇ ਵਿੱਚ ਕੋਈ ਚੀਜ਼ਾਂ ਬਣਦੀਆਂ ਨੇ, ਉਹਨੂੰ ਆਪਾਂ ਕਹਿੰਦੇ ਆ ਇਹ ਫੈਕਟਰੀ ਹੈ, ਤੇ ਔਰਤ ਦੇ ਗਰਭ ਦੇ ਵਿੱਚ ਬੱਚਾ ਬਣਦਾ ਹੈ, ਉਹਨੂੰ ਭਾਂਡ ਕਿਹਾ, ਭਾਂਡਾ, ਭਾਵ ਕਿ ਜਿੱਥੇ ਬੱਚੇ ਦੀ ਬਣਤਰ ਹੁੰਦੀ ਹੈ ਉਹ ਭਾਂਡਾ ਮੰਨਿਆ ਗਿਆ। ਪਰ ਲੋਕਾਂ ਨੇ ਇਹਨੂੰ ਦੂਜੇ ਪਾਸੇ ਲੈ ਲਿਆ ਕਿ ਤੁਸੀਂ ਤਾਂ ਭੰਡੀ ਕਰਦੇ ਹੋ।
ਭਾਂਡ ਸ਼ਬਦ ਭੰਡੇ ਜਾਣ ਤੋਂ ਭੰਡ ਮਰਾਸੀ ਨੂੰ ਕਹਿੰਦੇ ਨੇ ਕਿ ਇਹ ਤਾਂ ਔਰਤ ਉਹੀ ਜਿਹੀ ਹੈ, ਬਸ ਇਹਦੀ ਤਾਂ ਭੰਡੀ ਹੀ ਹੋਣੀ ਚਾਹੀਦੀ ਹੈ। ਤੇ ਬਾਬਾ ਨਾਨਕ ਤਾਂ ਕਹਿ ਰਹੇ ਨੇ, ਕਰ ਲਓ ਭੰਡੀ ਕਿੰਨੀ ਕਰੋਗੇ, ਇਹ ਤੋਂ ਬਚ ਨਹੀਂ ਸਕੋਗੇ। ਭੰਡ ਨਿੰਮੀਐ ਭੰਡ ਜੰਮਣ ਵਿਆਹ ਆਦਿਕ ਸਾਰਾ ਸ਼ਬਦ, ਤੇ ਉਹਦਾ ਫਿਰ ਉਸੇ ਤੋਂ ਜਨਮ ਲੈਂਦੇ ਹੋ। ਕਰ ਲਓ ਭੰਡੀ ਕਿਹਦੀ ਕਰੋਗੇ? ਆਪਣੀ ਮਾਂ ਦੀ ਭੰਡੀ ਕਰੋਗੇ, ਆਪਣੀ ਭੈਣ ਦੀ, ਆਪਣੀ ਪਤਨੀ ਦੀ, ਆਪਣੀ ਧੀ ਦੀ, ਕਿਹਦੀ ਭੰਡੀ ਕਰੋਗੇ? ਆਪਣੇ ਸਿਰ 'ਚ ਆਪ ਹੀ ਸੁਆਹ ਪਾ ਰਹੇ ਹੋ, ਤੁਹਾਨੂੰ ਤਾਂ ਇੰਨਾ ਵੀ ਨਹੀਂ ਪਤਾ। ਕੂੜੀ ਸ਼ਬਦ ਹੈ ਜਿਹੜਾ, ਇਹ ਕੂੜ ਤੋਂ ਬਣਿਆ ਜਾਂ ਕੂੜੇ ਤੋਂ ਬਣਿਆ। ਇਸੇ ਤਰ੍ਹਾਂ ਮੁੰਡਾ ਸ਼ਬਦ ਹੈ, ਇਹ ਮੂੰਡ ਤੋਂ ਬਣਿਆ। ਮੂੰਡ ਦਾ ਮਤਲਬ ਹੁੰਦਾ ਸਿਰ। ਪੁਰਾਣੇ ਸਮਿਆਂ 'ਚ ਇੱਕ ਖਾਸ ਸਮੇਂ ਤੇ ਹਿੰਦੂ ਸਮਾਜ ਦੇ ਵਿੱਚ ਲੜਕੇ ਦਾ ਸਿਰ ਮੁੰਨਣ ਦੀ ਇੱਕ ਰਸਮ ਪ੍ਰਚਲਿਤ ਸੀ ਤੇ ਉਦੋਂ ਪੁਜਾਰੀ ਆਉਂਦਾ ਸੀ, ਮੰਤਰ ਪੜ੍ਹਦਾ ਸੀ, ਦਾਨ ਪੁੰਨ ਲੈਂਦਾ ਸੀ, ਜਾਣੀ ਕਿ ਘਰਦਿਆਂ ਨੂੰ ਅਤੇ ਉਸ ਨਵ ਜਨਮੇ ਬੱਚੇ ਨੂੰ ਗੁਲਾਮ ਬਣਾਉਣ ਦੀ ਸ਼ੁਰੂਆਤ ਇੱਥੋਂ ਹੁੰਦੀ ਸੀ ਕਿ ਉਹਦਾ ਸਿਰ ਮੁੰਨ ਕੇ ਆਪਣੇ ਅਧੀਨ ਕਰ ਲੈਣਾ। ਮੈਂ ਤਾਂ ਇਹ ਵੀ ਕਹਿਣ ਤੇ ਮਜਬੂਰ ਆ, ਜਿਹੜੀਆਂ ਵਿਧਵਾ ਔਰਤਾਂ ਦਾ ਸਿਰ ਮੁੰਨਿਆ ਜਾਂਦਾ ਜਾਂ ਕਿਸੇ ਹੋਰ ਦੇ ਸਿਰ ਦੇ ਵਾਲ ਕੱਟੇ ਜਾਂਦੇ ਨੇ, ਉਹ ਵੱਡੇ ਵੱਡੇ ਕਾਰੋਬਾਰ ਚੱਲਦੇ ਨੇ, ਕਰੋੜਾਂ ਅਰਬਾਂ ਰੁਪਈਆ ਪੁਜਾਰੀ ਤਬਕਾ ਤੇ ਹੋਰ ਠੇਕੇਦਾਰ ਉਹਨਾਂ ਵਾਲਾਂ ਦੇ ਅੱਜ ਤੱਕ ਵੱਟਦੇ ਆ ਰਹੇ ਨੇ। ਬਹੁਤ ਸਾਰੇ ਲੋਕ ਆਪਣੇ ਸਿਰ ਦੇ ਵਾਲ ਕੱਟ ਕੇ ਜਦੋਂ ਮੌਤ ਹੋ ਜਾਂਦੀ ਹੈ ਕਿਸੇ ਦੀ, ਰਿਸ਼ਤੇਦਾਰ ਦੀ, ਨੇੜੇ ਦੇ ਸੰਬੰਧੀ ਦੀ, ਉਹ ਵਾਲ ਕਟਾ ਦਿੰਦੇ ਨੇ ਮੰਦਰਾਂ ਆਦਿ 'ਚ ਜਾ ਕੇ, ਜਾਂ ਘਰੇ ਵਾਲ ਕਟਾ ਲਏ, ਮੰਦਰ 'ਚੋਂ ਵਾਲ ਰੱਖਿਆ ਏ, ਤੇ ਉਹਨਾਂ ਵਾਲਾਂ ਦਾ ਵੀ ਅੱਗੇ ਕਾਰੋਬਾਰ ਹੁੰਦਾ, ਵਪਾਰ ਹੁੰਦਾ। ਤੋ ਇਸੇ ਤਰ੍ਹਾਂ ਮੂੰਡ ਹੈ, ਸਿਰ ਨੂੰ ਕਹਿੰਦੇ ਨੇ ਮੂੰਡ, ਤੇ ਇਹਨੂੰ ਸਿਰ ਨੂੰ ਮੁੰਨਿਆ ਜਾਣਾ, ਉਹ ਤੋਂ ਸ਼ਬਦ ਬਣਿਆ ਮੂੰਡਾ, ਤੇ ਜਿਹਦਾ ਸਿਰ ਮੁੰਨਿਆ ਗਿਆ ਉਹਨੂੰ ਮੂੰਡਾ ਕਹਿੰਦੇ ਨੇ। ਤੇ ਆਪਣੇ ਸਿੱਖਾਂ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ ਇਹ ਸ਼ਬਦ ਪ੍ਰਚਲਿਤ ਹੈ ਅੱਜ ਤੱਕ, ਇਹਨੂੰ ਬੰਦ ਨਹੀਂ ਹੋਇਆ। ਆਪਾਂ ਆਪਣਾ ਪੁੱਤਰ ਕਹੀਏ, ਬੇਟਾ ਕਹੀਏ ਜਾਂ ਲੜਕਾ ਕਹੀਏ, ਕਾਕਾ ਕਹੀਏ, ਹੋਰ ਬੜੇ ਸ਼ਬਦ ਨੇ ਜਿਹੜੇ ਕਿ ਇੱਥੇ ਵਰਤੇ ਜਾ ਸਕਦੇ ਨੇ, ਪਰ ਮੂੰਡਾ ਸ਼ਬਦ ਜਾਣੀ ਕਿ ਮੁੰਡਾ, ਜਿਹਨੂੰ ਅੱਜ ਅਸੀਂ ਸਿੱਧੇ ਤਰੀਕੇ ਮੁੰਡਾ ਕਹਿ ਦਿੰਦੇ ਆ, ਇਹ ਮੂੰਡਾ ਤੋਂ ਬਣਿਆ, ਜਿਹਦਾ ਸਿਰ ਮੁੰਨਿਆ ਗਿਆ ਉਹਨੂੰ ਮੂੰਡਾ ਕਹਿੰਦੇ ਨੇ। ਇਹਨਾਂ ਸ਼ਬਦਾਂ ਦਾ ਪਿਛੋਕੜ ਮੈਂ ਪੜ੍ਹ ਚੁੱਕਿਆ, ਡਿਕਸ਼ਨਰੀਆਂ ਦੇਖ ਚੁੱਕਿਆ, ਇਹੋ ਹੀ ਹੈ। ਤੇ ਸਾਡੇ ਅਖੌਤੀ ਵਿਦਵਾਨਾਂ ਨੂੰ ਤੇ ਧਰਮ ਪ੍ਰਚਾਰਕਾਂ ਨੂੰ ਇਹਨਾਂ ਚੀਜ਼ਾਂ ਦਾ ਅੱਜ ਤੱਕ ਪਤਾ ਨਹੀਂ ਲੱਗਿਆ, ਇਹ ਚੀਜ਼ਾਂ ਅੱਗੇ ਲਿਆਉਣ ਨੂੰ ਤਿਆਰ ਹੀ ਨਹੀਂ ਹੈਗੇ। ਹਾਂਜੀ
ਜੀ, ਬਿਲਕੁਲ ਵੀ ਜਿਹੜੇ ਕੁਝ ਕੁ ਜਿਨ੍ਹਾਂ ਦੇ ਤਾਈਂ ਇਹ ਸ਼ਬਦਾਂ ਦੀ ਇਹ ਪਹੁੰਚੇ ਆ, ਜਿਨ੍ਹਾਂ ਤਾਈਂ ਇਹ ਸ਼ਬਦ ਪਹੁੰਚੇ, ਆਮ ਲੋਕਾਂ ਨੂੰ ਇਹਨਾਂ ਦੇ ਬਾਰੇ ਨਹੀਂ ਪਤਾ ਆ, ਪਰ ਕੁਝ ਸ਼ਬਦਾਂ ਦੀ ਕੋਈ ਖਾਸ ਅਹਿਮੀਅਤ ਹੁੰਦੀ ਆ, ਉਹਨਾਂ ਨੂੰ ਕਿਸ ਰੂਪ ਦੇ ਵਿੱਚ ਵਰਤਿਆ ਗਿਆ, ਕਿਸ ਪਰਿਪੇਖ ਤੋਂ ਵਰਤਿਆ ਗਿਆ, ਉਹ ਸਮਝਣ ਦੀ ਲੋੜ ਹੁੰਦੀ ਆ। ਕਾਸ਼ ਅਸੀਂ ਇਹਨਾਂ ਨੂੰ ਸਮਝੀਏ, ਹੈ ਨਾ ਬਾਪੂ ਜੀ? ਇੱਕ ਆਮ ਤੌਰ ਤੇ ਸਾਡੇ ਜਿਹੜਾ ਧਾਰਮਿਕ ਸਮਾਜ ਜਿਹੜਾ ਹੈਗਾ, ਸਾਡਾ ਮਜ਼ਹਬੀ ਸਮਾਜ ਜਿਹੜਾ ਹੈਗਾ, ਜੇ ਮੈਂ ਸ਼ੁਰੂ ਦੇ ਵਿੱਚ ਇੱਕ ਤੁਲਸੀਦਾਸ ਦੀ ਜਿਹੜੀ ਇੱਕ ਕੋਟੇਸ਼ਨ ਕੋਟ ਕੀਤੀ ਸੀ ਉਹਨਾਂ ਨੇ ਕਿਹਾ ਕਿ ਢੋਲ ਗਵਾਰ ਸ਼ੂਦਰ ਪਸ਼ੂ ਨਾਰੀ, ਇਹ ਸਭ ਤਾੜਨ ਕੇ ਅਧਿਕਾਰੀ, ਜਾਂ ਹੋਰ ਵੀ ਕਿਸੇ ਆਪਾਂ ਮਜ਼ਹਬਾਂ ਦੀਆਂ ਕਿੰਨੀਆਂ ਹੀ ਆਪਾਂ ਰੈਫਰੈਂਸ ਲੈ ਸਕਦੇ ਹਾਂ ਕਿ ਉਹਨਾਂ ਨੇ ਔਰਤ ਨੂੰ ਹਮੇਸ਼ਾ ਦੂਣੀ ਹੀ ਜਾਣਿਆ। ਪਰ ਸਿੱਖੀ ਦੇ ਵਿੱਚ, ਅਸਲ ਦੇ ਵਿੱਚ ਸਿੱਖੀ, ਆਪਾਂ ਸਿੱਖ ਇਤਿਹਾਸ ਤੋਂ ਗੱਲ ਕਰੀਏ, ਆਪਾਂ ਗੁਰਬਾਣੀ 'ਚ ਤਾਂ ਜਿਵੇਂ ਤੁਸੀਂ ਕਿਹਾ ਆ, ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵਿਆਹ, ਭੰਡੋ ਹੋਵੈ ਦੋਸਤੀ ਭੰਡੋ ਚੱਲੈ ਰਾਹ, ਭੰਡ ਮੂਆ ਭੰਡ ਭਾਲੀਐ ਭੰਡ ਹੋਵੈ ਬੰਧਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਹੈ ਨਾ? ਉਹਦਾ ਤੁਸੀਂ ਕੋਟੇਸ਼ਨ ਕੋਟ ਕਰ ਦਿੱਤੀ ਆ। ਪਰ ਸਿੱਖ ਇਤਿਹਾਸ ਦੇ ਵਿੱਚ ਜਿਹੜੀ ਇਸਤਰੀ ਦੀ ਮਹਾਨਤਾ, ਉਹ ਕੀ ਬਰਕਰਾਰ ਰਹਿ ਪਾਈ ਆ? ਉਹ ਆਪਾਂ ਸਿੱਖ ਹਿਸਟਰੀ ਦੀ ਗੱਲ ਕਰਨੀ ਆ ਸਿਰਫ, ਅਜੋਕੇ ਸਮਾਜ ਨੂੰ ਅਸੀਂ ਬਾਅਦ ਦੇ ਵਿੱਚ ਵੇਖ ਲੈਂਦੇ ਹਾਂ ਜੀ। ਜੀ।
ਇੱਥੇ ਗੱਲ ਇਹ ਹੈ ਜੀ, ਇਹਨੂੰ ਮਾਨਸਿਕ ਬਣਤਰ ਨੂੰ, ਜਿਹੜੀ ਮਨੁੱਖ ਦੀ ਮਾਨਸਿਕ ਬਣਤਰ ਹੈ, ਇਹਨੂੰ ਫੌਰੀ ਤੌਰ ਤੇ ਬਦਲਿਆ ਨਹੀਂ ਜਾ ਸਕਦਾ। ਇਹਦੇ ਵਾਸਤੇ ਲਗਾਤਾਰ ਦਾ ਉਤਸ਼ਾਹ ਦੇਣਾ, ਸਿੱਖਿਆ ਦੇਣੀ। ਪਹਿਲੀ ਗੱਲ ਤਾਂ ਔਰਤਾਂ ਦਾ ਸੁਭਾਅ ਬਦਲਣ ਤੋਂ ਪਹਿਲਾਂ ਆਦਮੀ ਦਾ ਸੁਭਾਅ ਬਦਲਣਾ ਬਹੁਤ ਜ਼ਰੂਰੀ ਹੈ। ਇਹ ਉਹਨੂੰ ਤਾਂ ਹੀ ਬਰਾਬਰ ਦਾ ਅਧਿਕਾਰ ਦੇਵੇਗਾ। ਮੈਂ ਜਦੋਂ ਔਰਤਾਂ ਦੇ ਹੱਕ 'ਚ ਕੁਝ ਕਿਤਾਬਾਂ ਲਿਖੀਆਂ, ਲੇਖ ਲਿਖੇ ਅਤੇ ਸਟੇਜਾਂ ਤੇ ਵੀ ਬੋਲਿਆ, ਇੱਕ ਬੰਦੇ ਨੇ ਮੇਰੇ ਤੇ ਟਿੱਪਣੀਆਂ ਕੀਤੀਆਂ, ਕਹਿੰਦਾ ਜੇ ਔਰਤ ਇੰਨੀ ਤੁਸੀਂ ਬਰਾਬਰ ਦਾ ਅਧਿਕਾਰ ਦੇਣ ਦੀਆਂ ਗੱਲਾਂ ਕਰਦੇ ਹੋ ਤੇ ਗੁਰੂ ਸਾਹਿਬ ਨੇ ਫਿਰ ਪੰਜਾਂ ਪਿਆਰਿਆਂ ਦੇ ਵਿੱਚ ਸ਼ਾਮਲ ਕਿਉਂ ਨਹੀਂ ਕੀਤੀ? ਜਾਂ ਫਿਰ ਗੁਰੂ ਸਾਹਿਬ ਨੇ 10 ਗੁਰੂਆਂ ਦੇ ਵਿੱਚ ਉਹਨੂੰ ਕਿਉਂ ਨਹੀਂ, ਕੋਈ ਔਰਤ ਗੁਰੂ ਕਿਉਂ ਨਹੀਂ ਬਣੀ? ਤੇ ਇਹ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਹੋ, ਇਹਦਾ ਜਵਾਬ ਦਿਓ। ਮੈਂ ਸਾਰੇ ਭੈਣਾਂ ਭਰਾਵਾਂ ਨੂੰ ਦੱਸਣਾ ਚਾਹੁੰਦਾ ਤੇ ਰਾਤੋਂ ਰਾਤ ਗੁਰੂ ਸਾਹਿਬ ਕੋਲੇ ਕੋਈ ਜਾਦੂ ਦੀ ਛੜੀ ਨਹੀਂ ਸੀ ਕਿ ਲੋਕਾਂ ਦਾ ਮਾਨਸਿਕ ਬਣਤਰ ਬਦਲ ਦਿੰਦੇ ਤੇ ਔਰਤਾਂ ਨੂੰ ਜੇ ਗੁਰੂ ਸਾਹਿਬ ਇੱਕ ਗੁਰਤਾ ਗੱਦੀ ਦੇ ਵੀ ਦਿੰਦੇ, ਇਹ ਏਡੇ ਉਜੱਡ ਲੋਕ ਨੇ, ਉਹਨੂੰ ਗੁਰੂ ਸਵੀਕਾਰ ਹੀ ਨਹੀਂ ਕਰਨਾ ਸੀ, ਕਿਉਂਕਿ ਉਹਨਾਂ ਨੇ ਇਹੋ ਹੀ ਕਹਿਣਾ ਸੀ ਇਹ ਤਾਂ ਪਾਪਣ ਹੈ, ਇਹ ਤਾਂ ਦੁਸ਼ਟ ਹੈ, ਇਹ ਤਾਂ ਅਪਵਿੱਤਰ ਹੈ। ਤੇ ਇੱਕ ਦੂਜਾ ਜਿਹੜੀ ਪੰਜਾਂ ਪਿਆਰਿਆਂ ਦੀ ਗੱਲ ਹੈ, ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਪੰਜ ਪਿਆਰੇ ਫੌਜ ਦੇ ਵਿੱਚ ਭਰਤੀ ਕਰਨ ਦਾ ਇੱਕ ਢੰਗ ਸੀ। ਫੌਜ ਦੇ ਵਿੱਚ ਉਹਨਾਂ ਜ਼ਮਾਨਿਆਂ 'ਚ ਕੇਵਲ ਆਦਮੀ ਨੌਜਵਾਨ, ਤੰਦਰੁਸਤ, ਸਿਹਤਮੰਦ ਅਤੇ ਜਿਹੜੇ ਜੰਗਜੂ ਸੁਭਾਅ ਰੱਖਦੇ ਨੇ, ਜਿਹੜੇ ਹਥਿਆਰ ਚਲਾਉਣਾ ਜਾਣਦੇ ਨੇ, ਤੇ ਉਹਨਾਂ ਨੂੰ ਹੀ, ਉਹਨਾਂ ਪੰਜਾਂ ਪਿਆਰਿਆਂ ਨੂੰ ਪਹਿਲਾਂ ਤਿਆਰ ਕੀਤਾ ਗਿਆ ਗੁਰੂ ਸਾਹਿਬ ਵੱਲੋਂ, ਤੇ ਉਹਨਾਂ ਰਾਹੀਂ ਫਿਰ ਹੋਰ ਸਿੱਖ ਫੌਜ ਦੇ ਵਿੱਚ ਭਰਤੀ ਕਰਨ ਦੇ ਵਾਸਤੇ ਉਹਨਾਂ ਨੂੰ ਅਧਿਕਾਰ ਦਿੱਤੇ ਗਏ। ਉਹਨਾਂ ਨੇ ਫੌਜ ਭਰਤੀ ਕੀਤੀ। ਉਦੋਂ ਔਰਤਾਂ ਦਾ ਫੌਜ ਦੇ ਵਿੱਚ ਭਰਤੀ ਹੋਣ ਦਾ ਸਵਾਲ ਹੀ ਪੈਦਾ ਨਹੀਂ ਸੀ ਹੁੰਦਾ। ਇਹ ਤਾਂ ਅੱਜ ਕਿਤੇ ਜਾ ਕੇ, ਅੱਜ ਤੋਂ 6-7 ਸਾਲ ਪਹਿਲਾਂ ਭਾਰਤ ਸਰਕਾਰ ਨੇ ਇਹ ਨਿਯਮ ਬਣਾਏ ਨੇ, ਸੁਪਰੀਮ ਕੋਰਟ ਦੇ ਕਹਿਣ ਤੇ ਕਾਨੂੰਨ ਬਣਾਇਆ ਕਿ ਫੌਜ ਦੇ ਵਿੱਚ ਔਰਤਾਂ ਬਰਾਬਰ ਦਾ ਅਧਿਕਾਰ ਰੱਖਦੀਆਂ ਨੇ, ਬਰਾਬਰ ਦੇ ਰੈਂਕ ਦੀਆਂ ਹੱਕਦਾਰ ਨੇ, ਜਿਹੜੇ ਅਹੁਦੇ ਤੇ ਜਿਹੜੇ ਮਹਿਕਮੇ 'ਚ ਉਹ ਜਾਣਾ ਚਾਹਣ, ਏਅਰ ਫੋਰਸ ਜਾਂ ਜਿਹੜੀ ਦੂਜੀ ਆਰਮੀ ਹੈ ਤੇ ਜਿਹੜੀ ਨੇਵੀ ਹੈ, ਇਹਨਾਂ ਦੇ ਵਿੱਚ ਵੀ ਔਰਤਾਂ ਨੂੰ ਬਰਾਬਰ ਦਾ ਹੱਕ ਦਿੱਤਾ ਜਾਵੇ ਤੇ ਭਾਰਤ ਸਰਕਾਰ ਨੇ ਹੁਣ ਇਹ ਹੱਕ ਦਿੱਤਾ ਹੈ, ਨਹੀਂ ਤਾਂ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਵੀ ਔਰਤਾਂ ਫੌਜ 'ਚ ਭਰਤੀ ਨਹੀਂ ਸੀ ਹੁੰਦੀਆਂ। ਇੱਕ ਵੱਡਾ ਕਾਰਨ ਇਹ ਵੀ ਸੀ ਕਿ ਇੱਥੇ ਆਪਣੇ ਘਰਾਂ 'ਚ ਰਹਿੰਦੀਆਂ, ਦਫ਼ਤਰਾਂ 'ਚ ਕੰਮ ਕਰਦੀਆਂ ਔਰਤਾਂ ਵੀ ਸਰੀਰਕ ਪੱਖੋਂ ਸੁਰੱਖਿਅਤ ਨਹੀਂ ਹਨ। ਜ਼ਾਲਮ ਲੋਕ ਇੱਥੇ ਵੀ ਉਹਨਾਂ ਦਾ ਅਪਮਾਨ ਕਰ ਜਾਂਦੇ ਨੇ। ਜਦੋਂ ਆਪਣੇ ਘਰ ਤੋਂ ਦੂਰ ਉਹ ਫੌਜੀਆਂ ਦੇ ਵਿੱਚ ਰਹਿਣਗੀਆਂ, ਕੀ ਉਹਨਾਂ ਦੀ ਇੱਜ਼ਤ ਸੁਰੱਖਿਅਤ ਹੋਵੇਗੀ ਉਦੋਂ? ਅੱਜ ਤੱਕ ਵੀ ਇਹੋ ਹੀ ਹਾਲ ਸਾਡਾ ਚੱਲਿਆ ਆ ਰਿਹਾ ਹੈ। ਅਗਲੀ ਗੱਲ, ਜੇ ਕਿਸੇ ਔਰਤ ਦੇ ਬੱਚਾ ਹੋ ਗਿਆ, ਉਹ ਬੱਚਿਆਂ ਨੂੰ ਪਾਲੇਗੀ ਕਿ ਦੇਸ਼ ਦੀਆਂ ਸਰਹੱਦਾਂ ਤੇ ਜਾਵੇਗੀ? ਇੱਕ, ਦੋ, ਤਿੰਨ ਬੱਚੇ, ਇੱਕ ਤਾਂ ਉਹਦੇ ਗਰਭ ਦੇ ਵਿੱਚ ਹੈ, ਇੱਕ ਉਹਨੇ ਕੁੱਛੜ ਚੱਕਿਆ, ਇੱਕ ਉਹਨੇ ਉਂਗਲੀ ਲਾਇਆ, ਕੋਈ ਹੋਰ ਛੋਟੇ-ਮੋਟੇ ਬੱਚੇ ਨੇ, ਤਾਂ ਉਹ ਉਹਨਾਂ ਬੱਚਿਆਂ ਨੂੰ ਨਾਲ-ਨਾਲ ਲਈ ਫਿਰੇਗੀ ਕਿ ਉਹ ਬਾਰਡਰ ਤੇ ਫੌਜਾਂ ਦੇ ਨਾਲ ਹਥਿਆਰਬੰਦ ਲੜਾਈ ਲੜੇਗੀ? ਕਦੇ ਇਹਨਾਂ ਸਾਰੇ ਪੱਖਾਂ ਤੇ ਵਿਚਾਰ ਕਰਕੇ ਦੇਖੋ। ਕਈ ਇਹ ਵੀ ਕਹਿੰਦੇ ਨੇ, ਕਹਿੰਦੇ ਜੀ ਔਰਤ ਫਿਰ ਕਮਜ਼ੋਰ ਕਿਉਂ ਬਣਾਈ ਹੈ ਰੱਬ ਨੇ, ਇਹ ਤਾਂ ਕਮਜ਼ੋਰ ਹੈ ਤਾਂ ਹੀ ਫੌਜ ਦੇ ਵਿੱਚ ਨਹੀਂ ਜਾਂਦੀ। ਮੈਂ ਇੱਥੇ ਇਹਨਾਂ ਨੂੰ ਕਹਿਣਾ ਚਾਹੁੰਦਾ, ਸਾਡੇ ਘਰਾਂ 'ਚ ਬੱਚੇ ਬਹੁਤ ਕਮਜ਼ੋਰ ਨੇ, ਆਪਾਂ ਉਹਨਾਂ ਨੂੰ ਫਿਰ ਨਾ ਜਿਉਣ ਦਈਏ? ਕਮਜ਼ੋਰ ਦਾ ਮਤਲਬ ਇਹ ਨਹੀਂ ਹੈ ਕਿ ਉਹਨਾਂ ਨੂੰ ਜਿਉਣ ਦਾ ਹੱਕ ਨਹੀਂ ਹੈ, ਉਹਨਾਂ ਨੂੰ ਵੀ ਬਰਾਬਰ ਦਾ ਹੱਕ ਹੈ। ਬੱਚਿਆਂ ਦੀ ਅਸੀਂ ਆਪ ਰਾਖੀ ਕਰਦੇ ਹਾਂ ਕਿ ਇਹਨਾਂ ਦਾ ਕੋਈ ਨੁਕਸਾਨ ਨਾ ਹੋ ਜਾਵੇ। ਜੇ ਕਮਜ਼ੋਰੀ ਵਾਲੀ ਗੱਲ ਹੀ ਕਰਨੀ ਹੈ ਤਾਂ ਅੱਖਾਂ ਸਾਡੀਆਂ ਬਹੁਤ ਕਮਜ਼ੋਰ ਨੇ। ਕੀ ਅੱਖਾਂ ਦੀ ਕੀਮਤ ਘੱਟ ਹੈ ਸਾਡੇ ਸਰੀਰ ਦੇ ਨਾਲ? ਕੀ ਅੱਖਾਂ ਨੂੰ ਭੰਨ ਦਿੱਤਾ ਜਾਵੇ? ਇਹ ਤਾਂ ਕਮਜ਼ੋਰ ਨੇ, ਆਪਣੀ ਰਾਖੀ ਆਪ ਨਹੀਂ ਕਰ ਸਕਦੀਆਂ। ਪਰ ਪਿਆਰਿਓ, ਸਾਰੇ ਅੰਗਾਂ ਨੂੰ ਮਿਲਾ ਕੇ ਇਹ ਸੋਹਣਾ ਸਰੀਰ ਬਣਦਾ ਹੈ। ਇਹ ਅੱਖਾਂ ਕੱਢ ਦਈਏ ਤਾਂ ਸਰੀਰ ਦਾ ਖਾਤਮਾ ਸਮਝ ਲਓ ਹੋ ਜਾਂਦਾ ਹੈ। ਇਸੇ ਤਰ੍ਹਾਂ ਇਹ ਉਜੱਡ ਲੋਕ ਇਹੋ ਜਿਹੀਆਂ ਉਦਾਹਰਣਾਂ ਦਿੰਦੇ ਨੇ। ਮੈਂ ਤਾਂ ਇਹ ਵੀ ਕਹਿਣ ਤੇ ਮਜਬੂਰ ਹਾਂ ਕਿ ਫਿਰ ਸਿੱਖ ਇਸ ਵਕਤ ਫੌਜੀ ਸ਼ਕਤੀ ਦੇ ਵੱਲੋਂ, ਹਥਿਆਰਾਂ ਵੱਲੋਂ ਬਹੁਤ ਕਮਜ਼ੋਰ ਨੇ ਤੇ ਭਾਰਤ ਸਰਕਾਰ ਬਹੁਤ ਤਾਕਤਵਰ ਹੈ, ਫਿਰ ਤਾਂ ਭਾਰਤ ਸਰਕਾਰ ਸਾਨੂੰ ਸਾਰਿਆਂ ਨੂੰ ਕਤਲ ਕਰ ਦੇਵੇ, ਕੁਚਲ ਦੇਵੇ। ਇਹਨਾਂ ਨੂੰ ਇਹ ਕਦੇ ਹੋਸ਼ ਨਹੀਂ ਆਈ। ਤੇ ਅਮਰੀਕਾ ਕੋਲੇ ਐਟਮ ਬੰਬ ਨੇ, ਕੀ ਫਿਰ ਉਹ ਸਾਰੀ ਦੁਨੀਆ ਨੂੰ ਕੁਚਲ ਦੇਵੇ? ਇਹ ਗੱਲਾਂ ਹੋਸ਼ ਹਵਾਸ਼ ਕਾਇਮ ਰੱਖ ਕੇ ਆਖਿਆ ਕਰੋ, ਇਹੋ ਜਿਹੀਆਂ ਉਜੱਡਪਣੇ ਦੀਆਂ ਗੱਲਾਂ ਨਹੀਂ ਕਰੀਦੀਆਂ। ਚਾਹੇ ਕੋਈ ਕਮਜ਼ੋਰ ਹੈ, ਚਾਹੇ ਕੋਈ ਤਾਕਤਵਰ ਹੈ, ਸਾਨੂੰ ਸਾਰਿਆਂ ਨੂੰ ਜਿਉਣ ਦਾ ਅਧਿਕਾਰ ਹੈ। ਅੱਜ ਅਕਲ ਦੀ ਵਰਤੋਂ ਜ਼ਿਆਦੇ ਹੈ, ਅੱਜ ਸਰੀਰਕ ਤਾਕਤ ਦੀ ਵਰਤੋਂ ਘੱਟ ਹੈ। ਜਿਹੜਾ ਅਕਲਮੰਦ ਬੰਦਾ ਹੈ, ਉਹਨੂੰ ਸਾਹਮਣੇ ਆ ਕੇ ਸਰੀਰਕ ਤਾਕਤ ਦੀ ਵਰਤੋਂ ਦੀ ਲੋੜ ਨਹੀਂ ਹੈ, ਉਹ ਤਾਂ ਅਕਲ ਦੇ ਨਾਲ ਦੂਰੋਂ ਹੀ ਬਟਨ ਦੱਬ ਕੇ ਦੁਨੀਆ ਨੂੰ ਤਬਾਹ ਕਰ ਸਕਦਾ ਹੈ। ਸਾਨੂੰ ਇਹਨਾਂ ਗੱਲਾਂ ਦੀ ਅਜੇ ਸਮਝ ਨਹੀਂ ਆਈ। ਪਿਆਰਿਓ, ਇਹ ਕਮਜ਼ੋਰੀ ਨਹੀਂ ਹੈ, ਅਕਲ ਔਰਤਾਂ ਕੋਲੇ ਬਹੁਤ ਹੈ। ਅਸੀਂ ਉਹਨੂੰ ਅੱਗੇ ਆਉਣ ਵਾਸਤੇ ਸਮਾਂ ਦਈਏ, ਮੌਕਾ ਦਈਏ, ਉਤਸ਼ਾਹਤ ਕਰੀਏ, ਤਾਂ ਫਾਇਦਾ ਸਾਡਾ ਆਪਣਾ ਹੋਣਾ ਹੈ। ਜਦੋਂ ਔਰਤਾਂ ਵੀ ਕਮਾਈ ਕਰਨ ਲੱਗ ਪਈਆਂ, ਪੜ੍ਹਾਈ ਲਿਖਾਈ ਕਰ ਗਈਆਂ, ਅੱਗੋਂ ਔਲਾਦ ਵੀ ਚੰਗੀ ਬਣ ਜਾਵੇਗੀ, ਘਰ ਦੀ ਆਰਥਿਕ ਹਾਲਤ ਵੀ ਸੁਧਰੇਗੀ ਤੇ ਬੱਚੇ ਘਰ ਦੇ ਵਿੱਚੋਂ ਹੀ ਚੰਗੇ ਗਿਆਨਵਾਨ ਬਣਨਗੇ। ਇਹ ਬਹੁਤ ਕੁਝ ਹੈ। ਘਰ ਦਾ ਮੁੱਢਲਾ ਸਕੂਲ ਤਾਂ ਪਹਿਲਾਂ ਮਾਂ ਹੁੰਦੀ ਹੈ। ਜੇ ਮਾਵਾਂ ਨੂੰ ਆਪ ਅਕਲ ਨਹੀਂ ਤਾਂ ਬੱਚਿਆਂ ਨੂੰ ਫਿਰ ਕੀ ਅਕਲ ਦੇਣਗੀਆਂ? ਇਸੇ ਕਰਕੇ ਸਾਡਾ ਸਮਾਜ ਕੀੜੀ ਦੀ ਚਾਲ ਅੱਗੇ ਤਾਂ ਵਧ ਰਿਹਾ ਹੈ, ਪਰ ਜਿਹੜੀ ਤੇਜ਼ੀ ਨਾਲ ਗੁਰਬਾਣੀ ਸਾਨੂੰ ਅੱਗੇ ਵਧਾਉਣਾ ਚਾਹੁੰਦੀ ਸੀ, ਉਸ ਤੇਜ਼ੀ ਨਾਲ ਅਸੀਂ ਅੱਗੇ ਨਹੀਂ ਵਧ ਸਕੇ, ਕਿਉਂਕਿ ਸਾਡੀ ਮਾਨਸਿਕ ਬਣਤਰ ਇੰਨੀ ਨਿੱਘਰੀ ਹੋਈ ਹੈ, ਇਹਨੂੰ ਉੱਭਰਨ ਨੂੰ ਹਾਲੇ ਸਮਾਂ ਲੱਗੇਗਾ।
ਜੀ, ਕਿ ਸਿੱਖ ਇਤਿਹਾਸ ਚੋਂ ਜੇ ਗੱਲ ਕਰਦੇ ਆ, ਬਾਬੇ ਸੱਤੇ ਤੇ ਬਲਵੰਡ ਨੇ ਮਾਤਾ ਖੀਵੀ ਦਾ ਜਿਹੜਾ ਜ਼ਿਕਰ ਕੀਤਾ ਆ, ਬਲਵੰਡ ਖੀਵੀ ਨੇਕ ਜਨ, ਕਿ ਜਿਹੜਾ ਗੁਰੂ ਅੰਗਦ ਸਾਹਿਬ ਨੇ ਜਿਹੜਾ ਉਹ ਲੰਗਰ ਦਾ ਜਿਹੜਾ ਇੱਕ ਆਪਾਂ ਕਹਿ ਦਿੰਦੇ ਆ ਵੀ ਇੰਚਾਰਜ ਜਿਹੜਾ ਵੀ ਉਹ ਸਾਰੇ ਸਿਸਟਮ ਨੂੰ ਵੀ ਸਾਂਭਣ ਦਾ ਜਿਹੜਾ ਪੂਰਾ ਜ਼ਿੰਮਾ ਹੀ ਮਾਤਾ ਖੀਵੀ ਨੂੰ ਸੌਂਪਿਆ। ਜਿਹੜੇ ਉਸ ਸਮੇਂ ਦੇ ਵਿੱਚ ਜਦੋਂ ਸੰਗਤੀ ਰੂਪ ਦੇ ਵਿੱਚ ਪੂਰੇ ਤੌਰ ਤੇ ਜਦੋਂ ਉਹਨੂੰ ਦੇਖਣਾ ਹੋਵੇ ਸਮਾਜਿਕ ਤੌਰ ਤੇ ਉਹਨੂੰ ਕਿੱਡਾ ਵੱਡਾ ਉਹਨਾਂ ਨੂੰ ਜਿਹੜਾ ਮਾਣ ਸਨਮਾਨ ਦਿੱਤਾ। ਉਦੋਂ ਬਾਅਦ ਦੇ ਵਿੱਚ ਜੇ ਦੇਖੀਏ ਤਾਂ ਸ਼ਹੀਦੀਆਂ ਦੇ ਵਿੱਚ ਯੋਗਦਾਨ ਉਹਨਾਂ ਦਾ ਔਰਤਾਂ ਦਾ ਬਰਾਬਰ ਦਾ ਰਿਹਾ। ਉਹ ਮਾਵਾਂ ਉਹਨਾਂ ਨੇ ਆਪਦੇ ਪੁੱਤਾਂ ਨੂੰ ਉਹ ਇਹ ਲੁਕੋ ਕੇ ਨਹੀਂ ਰੱਖਿਆ ਆ ਇਹਨਾਂ ਸ਼ਹੀਦੀਆਂ ਤੋਂ, ਉਹਨਾਂ ਨੇ ਇੱਕ ਫਲਸਫੇ ਤੋਂ ਲੁਕੋ ਕੇ ਨਹੀਂ ਰੱਖਿਆ, ਨਹੀਂ ਠੀਕ ਆ ਪੁੱਤਰਾ ਵੀ ਅੱਜ ਸਮਾਜ ਨੂੰ ਬਚਾਉਣ ਦੀ ਲੋੜ ਆ, ਅੱਜ ਫਲਸਫੇ ਨੂੰ ਬਚਾਉਣ ਦੀ ਲੋੜ ਆ। ਮਾਤਾ ਗੁਜ਼ਰੀ ਦਾ ਜ਼ਿਕਰ ਜੇ ਕਰ ਲਵੋ ਤਾਂ ਉਹ ਆਪਣੇ ਪੋਤਿਆਂ ਨੂੰ, ਆਪਦੇ ਪੁੱਤ ਨੂੰ ਸ਼ਹੀਦ ਕਰਵਾਉਣ ਵਾਲੀ ਤੇ ਆਪ ਸ਼ਹੀਦ ਹੋਣ ਵਾਲੀ ਕਿੱਡੀ ਉਹ ਮਾਨਮੱਤੀ ਸ਼ਖਸੀਅਤ ਹੋਵੇਗੀ, ਹੈਨਾ। ਅਸੀਂ ਉਹਨਾਂ ਸਾਰਿਆਂ ਨੂੰ ਅਸਲ ਦੇ ਵਿੱਚ ਉਹਨੂੰ ਦੂਣੀ ਨਜ਼ਰ ਤੋਂ ਵੇਖਣ ਲੱਗ ਜਾਂਦੇ ਆ ਜਦੋਂ ਅਸੀਂ ਉਹਨਾਂ ਨੂੰ ਬਰਾਬਰਤਾ ਜਿਹੜੇ ਦੇ ਅਧਿਕਾਰ ਜਿਹੜੇ ਨਹੀਂ ਦੇਣਾ ਚਾਹੁੰਦੇ ਹੁੰਦੇ। ਜਾਂਦੇ ਜਾਂਦੇ ਬਾਪੂ ਜੀ, ਤੁਸੀਂ ਇੱਕ ਨਾਲ ਸਾਡੇ ਜਿਹੜਾ ਤੁਸੀਂ ਇੱਕ ਕਿਤਾਬ ਲਿਖੀ ਸੀ ਬਗਾਨੀ ਧੀ ਪਰਾਇਆ ਧਨ, ਉਹਦੇ ਵਿੱਚੋਂ ਕੋਈ ਤੁਹਾਡੇ ਜੇ ਜ਼ਿਹਨ ਦੇ ਵਿੱਚ ਹੈ ਕੋਈ ਨਾ ਕੋਈ ਜਿਹੜੀ ਤੁਹਾਡੇ ਜ਼ਿਹਨ ਦੇ ਵਿੱਚ ਕੋਈ ਸਾਖੀ ਹੋਵੇ, ਕੋਈ ਉਹਦੀ ਜਿਹੜੀ ਇੱਕ ਇਤਿਹਾਸਕ ਰੈਫਰੈਂਸ ਜਿਹੜੇ ਤੁਸੀਂ ਕਲੈਕਟ ਕੀਤੇ ਸੀ, ਉਹ ਬਗਾਨੀ ਧੀ ਪਰਾਇਆ ਧਨ ਦੇ ਵਿੱਚੋਂ ਤੁਸੀਂ ਜ਼ਰੂਰ ਸਾਡੇ ਸਰੋਤਿਆਂ ਦੇ ਨਾਲ ਸਾਂਝੀ ਕਰੋ ਜੀ। ਜੀ।
ਇੱਥੇ ਜੀ ਗੱਲ ਇਹ ਹੈ, ਬਾਰ-ਬਾਰ ਆਉਂਦੀ ਹੈ ਕਿ ਔਰਤਾਂ ਨੂੰ ਵੀ ਅੱਗੇ ਵਧਣ ਵਾਸਤੇ ਆਪਣੇ ਅੰਦਰ ਹਿੰਮਤ ਹੌਸਲਾ ਪੈਦਾ ਕਰਨਾ ਪਵੇਗਾ। ਇਹਦੇ ਬਿਨਾਂ ਅੱਗੇ ਕੋਈ ਤੁਹਾਨੂੰ ਧੱਕੇ ਨਾਲ ਆਪਣੀ ਅਕਲ ਦੇ ਨਾਲ ਤੁਹਾਨੂੰ ਅੱਗੇ ਮਜਬੂਰ ਨਹੀਂ ਕਰ ਸਕਦਾ ਵਧਣ ਵਾਸਤੇ, ਜਿਤਨਾ ਚਿਰ ਤੁਹਾਡੀ ਆਪਣੀ ਇੱਛਾ ਸ਼ਕਤੀ ਅੰਦਰ ਨਾ ਹੋਵੇ। ਇਹ ਠੀਕ ਹੈ, ਸਦੀਆਂ ਤੱਕ ਗੁਲਾਮੀ ਦੇ ਵਿੱਚ ਜੀਵਨ ਬਤੀਤ ਕੀਤਾ। ਇੱਕੋ ਉਦਾਹਰਣ ਕਾਫੀ ਹੈ ਕਿ ਸ਼ੂਦਰਾਂ ਨੂੰ ਬ੍ਰਾਹਮਣੀ ਸਮਾਜ ਨੇ, ਆਪਣੇ ਆਪ ਨੂੰ ਉੱਚੇ ਅਖਵਾਉਣ ਵਾਲਿਆਂ ਨੇ ਸਦੀਆਂ ਤੱਕ ਪੈਰਾਂ ਹੇਠ ਲਤਾੜਿਆ, ਤੇ ਪਛਾੜਿਆ, ਉਹਨਾਂ ਦੇ ਅਧਿਕਾਰ ਖੋਹੇ, ਤੇ ਉਤਨੀ ਦੇਰ ਤੱਕ ਉਹ ਉੱਪਰ ਨਹੀਂ ਉੱਠ ਸਕੇ ਜਿਤਨੀ ਦੇਰ ਤੱਕ ਦੁਬਾਰਾ ਉਹਨਾਂ ਦੇ ਵਿੱਚ ਹਿੰਮਤ, ਹੌਸਲਾ ਤੇ ਅਕਲ ਪੈਦਾ ਨਹੀਂ ਹੋਈ। ਉਹ ਗੁਰੂ ਸਾਹਿਬਾਨ ਨੇ ਵੀ ਕੀਤਾ, ਭਗਤ ਰਵਿਦਾਸ ਜੀ, ਕਬੀਰ ਜੀ, ਨਾਮਦੇਵ ਜੀ ਨੇ ਵੀ ਕੀਤਾ। ਤਾਂ ਇਸ ਤਰ੍ਹਾਂ ਤੇ ਫਿਰ ਡਾਕਟਰ ਅੰਬੇਦਕਰ ਜੀ ਨੇ ਆਪਣੇ ਸਮੇਂ ਤੇ ਕੀਤਾ, ਹੋਰ ਵੀ ਸਮੇਂ-ਸਮੇਂ ਤੇ ਮਹਾਤਮਾ ਜੋਤੀਬਾ ਫੂਲੇ ਆਦਿਕ ਇਹੋ ਜਿਹੇ ਮਹਾਤਮਾਵਾਂ ਨੇ ਕੰਮ ਕੀਤਾ। ਤਾਂ ਜਿਵੇਂ ਉਹ ਹੌਲੀ-ਹੌਲੀ ਅੱਗੇ ਵਧ ਗਏ, ਤਾਂ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਾਡੀਆਂ ਨੂੰਹਾਂ ਧੀਆਂ ਇਹ ਵੀ ਅੱਗੇ ਵਧ ਜਾਣਗੀਆਂ। ਪਰ ਇਹਨਾਂ ਨੂੰ ਵੀ ਆਪਣੇ ਅੰਦਰ ਇੱਛਾ ਸ਼ਕਤੀ ਪੈਦਾ ਕਰਨੀ ਚਾਹੀਦੀ ਹੈ ਕਿ ਅਸੀਂ ਅੱਗੇ ਵਧਣਾ ਹੈ। ਕੇਵਲ ਸ਼ਿੰਗਾਰ ਦੇ ਵਿੱਚ, ਕੇਵਲ ਫੈਸ਼ਨ ਦੇ ਵਿੱਚ ਤੇ ਕੇਵਲ ਆਪਣੀ ਸਰੀਰਕ ਦਿੱਖ ਦੇ ਵਿੱਚ ਹੀ, ਇਹਦੇ ਵਿੱਚ ਉਲਝ ਕੇ ਨਾ ਰਹਿ ਜਾਣਾ। ਗੁਣਵਾਨ ਬਣਨਾ, ਵਿੱਦਿਆ ਹਾਸਲ ਕਰਨੀ, ਵੱਡੇ ਅਹੁਦਿਆਂ ਤੇ ਪਹੁੰਚਣਾ, ਉੱਚੀ ਪੜ੍ਹਾਈ ਕਰਨੀ ਤੇ ਡਰ ਭੈ ਕੱਢ ਕੇ ਜੇ ਕੋਈ ਜ਼ਿਆਦਤੀ ਹੁੰਦੀ ਵੀ ਹੈ, ਉਹਦੇ ਵਿਰੁੱਧ ਜ਼ੋਰਦਾਰ ਆਵਾਜ਼ ਚੁੱਕਣਾ, ਚੁੱਪ ਕਰਕੇ ਹੰਝੂ ਨਾ ਬਹਾਉਣ ਤੋਂ ਆਪਣੇ ਆਪ ਨੂੰ ਬਚਾਉਣਾ ਤੇ ਦਲੇਰੀ ਦੇ ਨਾਲ ਜ਼ਿੰਦਗੀ ਜਿਉਣੀ। ਤੇ ਫਿਰ ਇਹ ਜਿਹੜਾ ਤੁਹਾਨੂੰ ਸਮਾਜ ਦਬਾ ਰਿਹਾ, ਇਹ ਆਪਣੇ ਆਪ ਕਮਜ਼ੋਰ ਪੈ ਜਾਵੇਗਾ। ਇਹਨਾਂ ਨੂੰ ਵੀ ਸਮਝ ਆ ਜਾਵੇਗੀ ਕਿ ਔਰਤ ਦੇ ਕਾਰਨ ਸਾਡਾ ਸਮਾਜ ਬਹੁਤ ਤਰੱਕੀ ਕਰ ਰਿਹਾ ਹੈ। ਇੱਕੋ ਗੱਲ ਕਹਿ ਕੇ ਮੈਂ ਸਮਾਪਤ ਕਰਾਂਗਾ। 1939 ਦੇ ਵਿੱਚ ਜਦੋਂ ਸੈਕੰਡ ਵਰਲਡ ਵਾਰ ਖਤਮ ਹੋਈ ਹੈ, ਤਾਂ ਉਦੋਂ ਅੰਗਰੇਜ਼ਾਂ ਦੀ, ਇੰਗਲੈਂਡ ਵਾਲਿਆਂ ਦੀ ਆਬਾਦੀ ਇੰਨੀ ਤਬਾਹ ਹੋ ਗਈ, ਇੰਨੀ ਮਰ ਗਈ, ਲਗਭਗ ਅੱਧੀ ਆਬਾਦੀ ਆਦਮੀਆਂ ਦੀ ਉਹ ਜੰਗ ਦੇ ਵਿੱਚ ਮਾਰੀ ਗਈ। ਉਹਨਾਂ ਨੂੰ ਆਦਮੀਆਂ ਦੀ ਬਹੁਤ ਲੋੜ ਸੀ ਤੇ ਨਹੀਂ ਤਾਂ ਸਾਰਾ ਦੇਸ਼ ਤਬਾਹ ਹੋ ਗਿਆ ਸੀ, ਬਿਲਡਿੰਗਾਂ ਢਹਿ ਗਈਆਂ, ਕਾਰਖਾਨੇ ਤਬਾਹ ਹੋ ਗਏ, ਸਭ ਕੁਝ ਬਰਬਾਦ ਹੋ ਗਿਆ। ਤੇ ਉਹਨਾਂ ਨੇ ਆਪਣੇ ਦੇਸ਼ ਦੀਆਂ ਔਰਤਾਂ ਨੂੰ ਉਸ ਵਕਤ 1939-40 ਤੋਂ ਬਾਅਦ ਉਹਨਾਂ ਨੇ ਔਰਤਾਂ ਨੂੰ ਪੂਰਾ ਹੱਕ ਦੇ ਦਿੱਤਾ ਕਿ ਤੁਸੀਂ ਕਿਸੇ ਵੀ ਥਾਂ ਤੇ ਕੋਈ ਕੰਮ ਕਰ ਸਕਦੇ ਹੋ, ਅਸੀਂ ਤੁਹਾਡੀ ਰਾਖੀ ਕਰਾਂਗੇ ਤੇ ਤੁਸੀਂ ਦੇਸ਼ ਨੂੰ ਅੱਗੇ ਵਧਣ ਵਾਸਤੇ ਮਿਹਨਤ ਕਰੋ, ਕੰਮ ਕਰੋ, ਦੇਸ਼ ਨੂੰ ਗਰਕ ਹੋਣ ਤੋਂ ਬਚਾ ਲਓ। ਤੇ ਔਰਤਾਂ ਨੇ ਫਿਰ ਬੈਂਕ ਦੇ ਵਿੱਚ, ਸਕੂਲਾਂ ਦੇ ਵਿੱਚ, ਹਸਪਤਾਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਮਜ਼ਦੂਰੀ ਕਰਨ ਵਾਸਤੇ ਵੀ ਜਿੱਥੇ ਕਿਤੇ ਕੰਮ ਕਰਨ ਦੀ ਲੋੜ ਸੀ, ਔਰਤਾਂ ਨੇ ਆਪਣੇ ਆਪ ਨੂੰ ਯੋਗ ਸਮਝਿਆ। ਉੱਥੇ ਬੇਅੰਤ ਔਰਤਾਂ ਘਰੋਂ ਬਾਹਰ ਨਿਕਲੀਆਂ ਤੇ ਉੱਥੋਂ ਦੇ ਆਦਮੀਆਂ ਨੇ ਉਹਨਾਂ ਨੂੰ ਸੁਰੱਖਿਆ ਦਿੱਤੀ, ਰਾਖੀ ਕੀਤੀ ਤੇ ਕੁਝ ਹੀ ਸਾਲਾਂ ਦੇ ਅੰਦਰ ਉਹ ਦੇਸ਼ ਫਿਰ ਮੁੜ ਕੇ ਪੈਰਾਂ ਸਿਰ ਖੜ੍ਹਾ ਹੋ ਗਿਆ। ਨਹੀਂ ਤਾਂ ਇੰਗਲੈਂਡ ਤਕਰੀਬਨ ਤਕਰੀਬਨ ਬਰਬਾਦੀ ਦੇ ਕੰਢੇ ਤੇ ਪਹੁੰਚ ਗਿਆ ਸੀ। ਉਹਨਾਂ ਨੂੰ ਪੈਰਾਂ ਸਿਰ ਹੋਣ ਵਾਸਤੇ ਪਤਾ ਨਹੀਂ 100 ਸਾਲ ਲੱਗ ਜਾਣਾ ਸੀ। ਅਸੀਂ ਵੀ ਇਹਨਾਂ ਚੀਜ਼ਾਂ ਤੋਂ ਸਿੱਖਿਆ ਲੈਣ ਦਾ ਯਤਨ ਕਰੀਏ।
ਜੀ ਬਿਲਕੁਲ, ਸਾਡੇ ਸਰੋਤਿਆਂ ਨੂੰ ਇਹ ਜਾਣਕਾਰੀ ਜਿਹੜੀ ਹੈਗੀ ਆ ਅਸੀਂ ਇਸ ਤਾਂ ਕਰਕੇ ਪ੍ਰੋਵਾਈਡ ਕਰਵਾਈ ਆ ਕਿਉਂਕਿ ਅਸੀਂ ਅੱਜ ਵੀ ਔਰਤ ਨੂੰ ਦੂਣਾ ਹੀ ਜਾਣਦੇ ਆ, ਉਹਨੂੰ ਹੀਣਾ ਹੀ ਜਾਣਦੇ ਆ ਕਿ ਸਮਾਜ ਦੇ ਵਿੱਚ ਉਹ ਆਪਣੇ ਜਿਹੜੇ ਉਹਦੇ ਆਪਣੇ ਅਧਿਕਾਰ ਖੇਤਰ ਹੈਗੇ ਆ ਉਹਨਾਂ ਨੂੰ ਨਹੀਂ ਮਾਣ ਸਕਦੀ ਆ। ਜਿਵੇਂ ਆਮ ਤੌਰ ਤੇ ਜਿਹੜਾ ਸਾਡਾ ਪੁਜਾਰੀ ਵਰਗ ਹੈਗਾ ਆ, ਧਾਰਮਿਕ ਫਿਰਕਾ, ਜਿਵੇਂ ਹੋਰਨਾਂ ਮਜ਼ਹਬਾਂ ਦੇ ਵਿੱਚ ਹੋਵੇ ਤਾਂ ਹੋਵੇ ਕਿ ਔਰਤ ਆ ਜਿਹੜੀ ਉਹ ਅਪਵਿੱਤਰ ਹੁੰਦੀ ਆ, ਪਰ ਸਿੱਖਾਂ ਦੇ ਵਿੱਚ ਵੀ ਕੁਝ ਅਜਿਹੇ ਜਿਹੜੇ ਲੋਕ ਪੈਦਾ ਹੋ ਗਏ, ਉਹ ਕਹਿੰਦੇ ਜੀ ਔਰਤ ਅਪਵਿੱਤਰ ਹੁੰਦੀ ਆ, ਤਾਂ ਕਰਕੇ ਉਹਨੂੰ ਜਿਹੜੇ ਉਹਦੇ ਬਣਦਾ ਮਾਨ ਸਨਮਾਨ ਨਾ ਦਿੱਤਾ ਜਾਵੇ। ਜਦੋਂ ਉਹ ਇਹ ਗੱਲ ਕਹਿੰਦੇ ਆ ਤਾਂ ਉਹਨਾਂ ਦੇ ਲਈ ਬਹੁਤ ਹੀ ਸੋਹਣੀ ਜਿਹੜੀ ਇੱਕ ਉਦਾਹਰਣ ਜਿਹੜੇ ਬਾਬੇ ਨਾਨਕ ਦੀ ਬਾਣੀ ਦੇ ਵਿੱਚੋਂ ਦੇਣਾ ਚਾਹਾਂਗਾ, ਜਿੱਥੇ ਉਹਨਾਂ ਨੇ ਕਿਹਾ, ਜਿਉ ਜੋਰੂ ਸਿਰ ਨਾਵਨੀ ਆਵੈ ਵਾਰੋ ਵਾਰ, ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਜਦੋਂ ਕਹਿੰਦੇ ਆ ਨਾ ਕਿ ਜੇ ਮਾਹਵਾਰੀ ਆਉਂਦੀ ਹੈ, ਤੁਸੀਂ ਮਾਹਵਾਰੀ ਆਉਣ ਤੇ ਉਸ ਔਰਤ ਨੂੰ ਤੁਸੀਂ ਅਪਵਿੱਤਰ ਜਾਣਦੇ ਆ, ਤਾਂ ਤੁਹਾਨੂੰ ਜਾਣ ਲੈਣਾ ਚਾਹੀਦਾ ਕਿ ਉਹ ਅਪਵਿੱਤਰ ਜਿਹੜਾ ਜੂਠ ਆ, ਜੂਠ ਔਰਤ ਦੇ ਵਿੱਚ ਨਹੀਂ ਆ, ਜੂਠ ਤੁਹਾਡੇ ਵਿੱਚ ਆ, ਤੁਹਾਡੀ ਸਮਝ ਦੇ ਵਿੱਚ ਆ, ਤੁਹਾਡੇ ਮਨ ਦੇ ਵਿੱਚ ਆ। ਇਹ ਸਾਨੂੰ ਜਾਣਨ ਦੀ ਲੋੜ ਆ। ਸਾਡੀਆਂ ਮਾਵਾਂ, ਸਾਡੀਆਂ ਧੀਆਂ ਉਹ ਇੰਨੀਆਂ ਕੁ ਅੱਗੇ ਉਹ ਹੋ ਕੇ ਲੜੀਆਂ, ਜਿਨ੍ਹਾਂ ਨੇ ਆਪਣੇ ਪੁੱਤਾਂ ਨੂੰ, ਆਪਣੀਆਂ ਔਲਾਦਾਂ ਨੂੰ ਵੀ ਇਸ ਫਲਸਫੇ ਤੋਂ ਜਾਨ ਕੁਰਬਾਨ ਕਰਨ ਦੇ ਲਈ ਤਿਆਰ ਕੀਤਾ। ਉਹਨਾਂ ਨੇ ਇਹ ਨਹੀਂ ਸੋਚਿਆ ਕਿ ਮੰਨੂ ਸਾਡੀ ਦਾਤਰੀ ਜਿਉਂ ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਉਹ ਕਿੰਨੀਆਂ ਹੀ ਸਾਡੀਆਂ ਉਦਾਹਰਨਾਂ ਸਾਡੇ ਵਿੱਚ ਹੈਗੀਆਂ ਆ ਤੇ ਇਹ ਸਾਨੂੰ ਸਮਝਣ ਦੀ ਲੋੜ ਆ, ਜਾਣਨ ਦੀ ਲੋੜ ਆ। ਅਸੀਂ ਔਰਤ ਨੂੰ ਉਹਨਾਂ ਦੇ ਬਰਾਬਰ ਦੇ ਜਿਹੜੇ ਅਧਿਕਾਰ ਦਈਏ। ਜਾਂਦੇ ਜਾਂਦੇ ਬਾਪੂ ਜੀ, ਕੋਈ ਤੁਸੀਂ ਸਾਡੇ ਸਰੋਤਿਆਂ ਦੇ ਨਾਲ ਕੋਈ ਸੰਦੇਸ਼ ਇਸ ਪ੍ਰਤੀ ਦੇਣਾ ਚਾਹੁੰਦੇ ਹੋ ਤਾਂ ਜ਼ਰੂਰ ਸਾਂਝਾ ਕਰੋ ਜੀ। ਜੀ।
ਉਹ ਤਾਂ ਜੀ ਇਸੇ ਸ਼ਬਦ ਦੇ ਵਿੱਚ ਜਿਹੜਾ ਹੁਣ ਤੁਸੀਂ ਪੜ੍ਹਿਆ ਸੀ, ਜਿਉ ਜੋਰੂ ਸਿਰ ਨਾਵਣੀ, ਅੱਗੇ ਜਾ ਕੇ ਗੁਰੂ ਸਾਹਿਬ ਕਰਾਰੀਆਂ ਚਪੇੜਾਂ ਮਾਰ ਰਹੇ ਨੇ ਕਿ ਸੁੱਚੇ ਇਹ ਨਾ ਆਖੀਐ ਬਹਿਣ ਜੋ ਪਿੰਡਾ ਧੋਏ, ਸੁੱਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਤੁਸੀਂ ਜੇ ਨਹਾ ਧੋ ਲਏ, ਸਾਫ਼ ਸੁਥਰੇ ਕੱਪੜੇ ਪਾ ਲਏ, ਤਾਂ ਤੁਸੀਂ ਸੁੱਚੇ ਨਹੀਂ ਹੋਗੇ। ਅੰਦਰ ਤੁਹਾਡੇ ਕਪਟ ਭਰਿਆ ਹੋਇਆ, ਝੂਠੇ ਤੇ ਮਕਾਰ ਬੰਦੇ ਹੋ ਤੇ ਬਾਹਰੋਂ ਲਿਸ਼ਕਦੇ ਫਿਰਦੇ ਹੋ ਤੇ ਝੂਠੀ ਤੇ ਗਲਤ ਔਰਤ ਨੂੰ ਕਹਿ ਰਹੇ ਹੋ। ਤੁਸੀਂ ਪਹਿਲਾਂ ਆਪਣੇ ਅੰਦਰੋਂ ਸੱਚੇ ਬਣੋ, ਵਿਕਾਰ ਤਿਆਗੋ ਤੇ ਨੇਕ ਇਨਸਾਨ ਬਣੋ, ਗੁਰੂ ਦੀ ਬਾਣੀ ਅਨੁਸਾਰ ਜੀਵਨ ਬਤੀਤ ਕਰੋ। ਤੁਹਾਨੂੰ ਆਦਮੀਆਂ ਨੂੰ ਵੀ ਸੁੱਚੇ ਤਾਂ ਮੰਨਿਆ ਜਾਵੇਗਾ ਜੇ ਬੁਰਾਈਆਂ ਤੋਂ, ਵਿਕਾਰਾਂ ਤੋਂ ਬਚ ਜਾਓਗੇ, ਨਹੀਂ ਤਾਂ ਤੁਸੀਂ ਵੀ ਸਾਰੇ ਝੂਠੇ ਹੋ। ਤੇ ਬੰਦਿਆਂ ਨੂੰ ਵੀ ਸੂਕਰ, ਸੁਆਨ, ਗਰਦਬ, ਮੰਜਾਰਾ, ਪਸ਼ੂ, ਮਲੇਛ, ਨੀਚ, ਚੰਡਾਲਾ, ਗੁਰ ਤੇ ਮੂੰਹ ਫੇਰੇ ਤਿਨ ਜੋਨ ਭਵਾਈਐ, ਬੰਧਨ ਬਾਂਧਿਆ ਆਈਐ ਜਾਈਐ। ਗੁਰੂ ਸਾਹਿਬ ਤਾਂ ਕੁਰਾਹੇ ਪਏ ਆਦਮੀਆਂ ਨੂੰ ਵੀ ਕਹਿੰਦੇ ਨੇ, ਤੁਸੀਂ ਸੂਰਾਂ ਵਰਗੇ ਹੋ, ਕੁੱਤਿਆਂ ਵਰਗੇ ਹੋ, ਗਧਿਆਂ ਵਰਗੇ ਹੋ, ਤੇ ਤੁਸੀਂ ਆਪਣੇ ਆਪ ਨੂੰ ਬਹੁਤ ਪਵਿੱਤਰ ਕਿਵੇਂ ਅਖਵਾ ਸਕਦੇ ਹੋ? ਕਿਉਂਕਿ ਉਹਨਾਂ ਜਾਨਵਰਾਂ ਵਾਲੀ ਬਿਰਤੀ ਤੁਹਾਡੇ ਅੰਦਰ ਵੜੀ ਹੈ। ਸੋ ਆਪਣੇ ਅੰਦਰ ਦੀ ਬਿਰਤੀ ਨੂੰ ਸੁਧਾਰਨਾ ਹੈ, ਦੂਜੇ ਨੂੰ ਮਾੜਾ ਕਹਿਣ ਦੀ ਥਾਂ ਤੇ ਆਪਣੇ ਆਪ ਨੂੰ ਸੁਧਾਰਨਾ ਹੈ।
ਜੀ ਬਿਲਕੁਲ। ਜਾਂਦੇ ਜਾਂਦੇ ਬਸ ਅਖੀਰ ਇਹ ਗੱਲ ਔਰਤਾਂ ਨੂੰ ਬੇਨਤੀ ਆ ਕਿ ਤੁਸੀਂ ਵੀ ਆਪਣੇ ਦਿਮਾਗ ਦੇ ਵਿੱਚੋਂ, ਜੇ ਤੁਹਾਡੇ ਘਰ ਦੇ ਵਿੱਚ ਕੋਈ ਧੀ ਪੈਦਾ ਹੋਈ ਆ, ਉਹਦੇ ਵਿੱਚ ਇਹ ਨਾ ਸੋਚੋ ਵੀ ਸਾਡੇ ਘਰ ਦੇ ਵਿੱਚ ਲੜਕਾ ਨਹੀਂ ਪੈਦਾ ਹੋਇਆ, ਬੇਟਾ ਨਹੀਂ ਪੈਦਾ ਹੋਇਆ, ਕਿ ਇਹ ਤਾਂ ਗਲਤ ਹੋ ਗਿਆ, ਸਾਡਾ ਅੰਸ਼ ਵੰਸ਼ ਕਿੱਦਾਂ ਚੱਲਣੀ ਆ। ਉਹ ਧੀ ਤੇ ਪੁੱਤ ਉਹ ਬਰਾਬਰ ਇੱਕ ਦੂਜੇ ਲਾਇਕ। ਜੇ ਮੰਨ ਕੇ ਲਾਇਕ ਪੁੱਤ ਨਹੀਂ ਹੋ, ਕਈ ਵਾਰੀ ਪੁੱਤ ਲਾਇਕ ਨਹੀਂ ਨਿਕਲਦੇ, ਕਈ ਵਾਰੀ ਧੀ ਲਾਇਕ ਨਹੀਂ ਨਿਕਲਦੇ, ਦੋਨੇ ਪਾਸੇ ਪਲੜਾ ਇੱਕ ਬਰਾਬਰ ਆ। ਤੁਸੀਂ ਇੱਕ ਦੂਜੇ ਨੂੰ ਉਹਨੂੰ ਮਾੜਾ ਨਾ ਸਮਝੋ ਕਿ ਸਾਡਾ ਵੰਸ਼ ਚੱਲਦਾ, ਸਾਡੀ ਅੰਸ਼ ਚੱਲਦੀ, ਉਹ ਚੀਜ਼ਾਂ ਨਹੀਂ ਮਾਇਨੇ ਰੱਖਦੀਆਂ। ਅਸਲ ਦੇ ਵਿੱਚ ਇੱਕ ਇਨਸਾਨ ਦੀ ਹੋਂਦ ਆ, ਉਹ ਮਾਇਨੇ ਰੱਖਦੀ ਆ। ਬਹੁਤ ਧੰਨਵਾਦ ਜੀ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਬਾਪੂ ਜੀ। ਸਾਡੇ ਸਰੋਤਿਆਂ ਨੂੰ ਬੇਨਤੀ ਹੈ ਕਿ ਸਾਡੇ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ ਤੇ ਅੱਗੇ ਜਰੂਰ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ, ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।